ਜੇਕਰ ਤੁਸੀਂ ਘੁੰਮਣ ਦਾ ਪ੍ਰੋਗਰਾਮ ਬਣਾ ਚੁੱਕੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ। ਹਿਮਾਚਲ ਜਾਣ ਦਾ ਬਣਾ ਰਹੇ ਹੋ ਤਾਂ ਇਸ ਲਈ ਤੁਹਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਪਵੇਗਾ, ਜੋ ਇਸ ਵੇਲੇ ਪੰਜਾਬ ਔਰ ਹਿਮਾਚਲ ਦੇ ਲੋਕਾਂ ਦੇ ਵਿੱਚ ਇੱਕ ਇੰਟੈਂਸ਼ਨ ਜਿਹੜੀ ਹੈਗੀ ਖੜੀ ਹੋਈ ਹੈ, ਉਹ ਕਿਤੇ ਨਾ ਕਿਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਜਿਹੜੀ ਹੈਗੀ ਆ ਕੋਈ ਦਿੱਕਤ ਖੜੀ ਕਰ ਸਕਦੀ ਆ। ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਪਰਿਵਾਰ ਇੱਕ ਜਿਹੜਾ ਹੈਗਾ ਪੰਜਾਬ ਤੋਂ ਹਿਮਾਚਲ ਘੁੰਮਣ ਗਿਆ, ਡਲਹੌਜੀ ਗਿਆ, ਉੱਥੇ ਉਹਨਾਂ ਦੇ ਨਾਲ ਕੁੱਟਮਾਰ ਹੁੰਦੀ ਹੈ, ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਔਰ ਕੰਗਣਾ ਰਣੌਤ ਵਾਲੀ ਘਟਨਾ ਵੀ ਤੁਹਾਡੇ ਜ਼ਿਹਨ ਦੇ ਵਿੱਚ ਹੋਵੇਗੀ। ਤਾਂ ਪਰਿਵਾਰ ਕਹਿ ਰਿਹਾ ਕਿ ਉੱਥੇ ਉਹ ਲੋਕਾਂ ਦੇ ਨਾਲ ਜਦੋਂ ਸਾਡੀ ਕਿਸੇ ਗੱਲ ਨੂੰ ਲੈ ਕੇ ਮਾੜਾ ਮੋਟਾ ਗੱਲ ਹੋਈ ਤਾਂ ਉਹਨਾਂ ਨੇ ਕੰਗਣਾ ਰਣੌਤ ਦੀ ਉਸ ਐਪੀਸੋਡ ਨੂੰ ਆਧਾਰ ਬਣਾ ਕੇ ਸਾਡੇ ਨਾਲ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ। ਬਹੁਤ ਸਾਰੇ ਲੋਕ ਉਹਨਾਂ ਦਾ ਹਾਲ ਜਾਣਨ ਦੇ ਲਈ ਪਹੁੰਚ ਰਹੇ ਨੇ, ਉੱਥੋਂ ਦੇ ਐਮਪੀ ਵੀ ਪਹੁੰਚੇ ਨੇ, ਬਹੁਤ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਵੀ ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ ਪੀੜਤ ਪਰਿਵਾਰ ਦੇ ਕੋਲ ਪਹੁੰਚੇ ਨੇ ਔਰ ਲਗਾਤਾਰ ਇਹੀ ਸੁਝਾਅ ਦੇ ਰਹੇ ਨੇ ਕਿ ਦੋਹਾਂ ਸਰਕਾਰਾਂ ਨੂੰ, ਹਿਮਾਚਲ ਔਰ ਪੰਜਾਬ ਸਰਕਾਰ ਨੂੰ ਇਸ ਮਸਲੇ ਤੇ ਮਿਲ ਬੈਠ ਕੇ ਗੰਭੀਰਤਾ ਪ੍ਰਗਟਾਉਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਲੋਕ ਜੂਨ ਮਹੀਨੇ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਉਹ ਹਿਮਾਚਲ ਨੂੰ ਚੁਣਦੇ ਨੇ, ਵੱਡੀ ਗਿਣਤੀ ਦੇ ਵਿੱਚ ਹਿਮਾਚਲ ਦੀਆਂ ਵਾਦੀਆਂ ਦੇ ਵਿੱਚ ਜਾ ਕੇ ਆਪਣਾ ਸਮਾਂ ਬਿਤਾਉਂਦੇ ਨੇ। ਪਰ ਉਸ ਘਟਨਾ ਤੋਂ ਬਾਅਦ ਜਿਸ ਤਰ੍ਹਾਂ ਲੇਬਲ ਕੀਤਾ ਗਿਆ ਪੰਜਾਬੀਆਂ ਨੂੰ, ਖਾਲਿਸਤਾਨ ਦੇ ਨਾਂ ਤੇ ਪੇਂਟ ਕਰਨ ਦੀ ਇੱਕ ਕੋਸ਼ਿਸ਼ ਕੀਤੀ ਗਈ ਸੀ, ਤਾਂ ਇੱਕ ਮਾਹੌਲ ਤਣਾਅ ਭਰਿਆ ਹਿਮਾਚਲ ਦੇ ਵਿੱਚ ਪੰਜਾਬੀਆਂ ਦੇ ਪ੍ਰਤੀ ਵੇਖਣ ਨੂੰ ਮਿਲਿਆ। ਬਹੁਤ ਸਾਰੀਆਂ ਹੋਰ ਘਟਨਾਵਾਂ ਵੀ ਹੋਈਆਂ, ਬਹੁਤ ਸਾਰਾ ਜਗ੍ਹਾ ਤੇ ਅਜਿਹੀਆਂ ਵੀਡੀਓ ਵੀ ਸਾਡੇ ਸੋਸ਼ਲ ਮੀਡੀਆ ਤੇ ਲਗਾਤਾਰ ਜਿਹੜੀਆਂ ਵਾਇਰਲ ਹੋ ਰਹੀਆਂ ਨੇ ਕਿ ਕਿਤੇ ਪੰਜਾਬੀ ਡਰਾਈਵਰਾਂ ਦੇ ਨਾਲ ਬੁਰਾ ਵਿਵਹਾਰ ਕੀਤਾ ਜਾ ਰਿਹਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹਾ ਜਿਹਾ ਜੇਕਰ ਤੁਸੀਂ ਜਾ ਰਹੇ ਹੋ ਤੁਹਾਨੂੰ ਸੰਯਮ ਤੋਂ ਕੰਮ ਲੈਣਾ ਪਵੇਗਾ। ਤਾਂ ਤੁਹਾਨੂੰ ਪੂਰੀ ਇਹ ਘਟਨਾ ਵੀ ਦੱਸਦੇ ਹਾਂ ਵੀਡੀਓ ਦੇ ਜ਼ਰੀਏ, ਉਹਨਾਂ ਪਰਿਵਾਰ ਦਾ ਪੱਖ ਵੀ ਦਿਖਾਉਣੇ ਆ ਔਰ ਉੱਥੇ ਜੋ ਸਿਆਸਤਦਾਨ ਗਏ ਉਹਨਾਂ ਦਾ ਪੱਖ ਵੀ ਦਿਖਾਉਣੇ ਆ ਕਿ ਕਿਸ ਤਰੀਕੇ ਦੇ ਨਾਲ ਉਸ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ ਗਈ, ਕਿਸ ਤਰੀਕੇ ਨਾਲ ਪੋਲੀਟੀਕਲ ਪਾਰਟੀਆਂ ਡਿਮਾਂਡ ਕਰ ਰਹੀਆਂ ਨੇ। ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ, ਆਖਰ ਤੱਕ ਜ਼ਰੂਰ ਵੀਡੀਓ ਤੁਸੀਂ ਦੇਖਦੇ ਰਹੋ।
ਜੀ, ਮੇਰਾ ਨਾਂ ਕਵਲਜੀਤ ਸਿੰਘ ਹੈ। ਅਸੀਂ ਪਿੰਡ ਪਨਵਾ, ਹਲਕਾ ਮਜੀਠਾ ਦੇ ਰਹਿਣ ਵਾਲੇ ਹਾਂ ਅਤੇ ਪੱਚੀ ਸਾਲ ਤੋਂ ਅਸੀਂ ਯੂਰਪ ਵਿੱਚ ਰਹਿ ਰਹੇ ਸੀ, ਸਪੇਨ ਦੇ ਵਿੱਚ। ਮੈਂ, ਮੇਰੀ ਫੈਮਿਲੀ, ਬੱਚੇ, ਮੇਰਾ ਬ੍ਰਦਰ, ਅਤੇ ਲਾਸਟ ਦੋ ਵੀਕ ਤੋਂ ਅਸੀਂ ਪੰਜਾਬ ਆਏ ਸੀ ਅਤੇ ਸਾਰਾ ਕੁਝ ਜੋ ਸਾਡਾ ਉੱਥੇ ਬਿਜ਼ਨਸ ਸੀ ਉਹਨੂੰ ਅਸੀਂ ਵੇਚ ਕੇ ਅਤੇ ਆਪਣੇ ਪੰਜਾਬ ਵਿੱਚ ਵਾਪਸ ਆਏ। ਅਤੇ ਦੋ ਦਿਨ ਅਸੀਂ, ਤਿੰਨ ਦਿਨ ਪਹਿਲਾਂ ਅਸੀਂ ਜਿਹੜਾ ਵਾ ਡਲਹੌਜੀ ਘੁੰਮਣ ਗਏ ਸੀ ਅਤੇ ਉੱਥੇ ਸਾਨੂੰ ਸਾਡੀ ਇੱਕ ਉੱਥੇ ਦੇ ਜਿਹੜਾ ਪਾਰਕਿੰਗ ਲਵਾਉਂਦਾ ਬੰਦਾ, ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋਈ ਅਤੇ ਉਸ ਬੰਦੇ ਨੇ ਸੌ ਡੇਢ ਸੌ ਬੰਦਾ ਇਕੱਠਾ ਕਰਕੇ ਸਾਡੇ 'ਤੇ ATTACK ਕਰ ਦਿੱਤਾ।
ਅਤੇ ਅਸੀਂ ਬਹੁਤ ਔਖੀ ਜਾਨ ਬਚਾ ਕੇ ਜਿਹੜਾ ਵਾ ਉੱਥੋਂ ਭੱਜੇ ਹਾਂ। ਇਹ ਕਰਕੇ ਕੋਈ ਵੀ ਪੰਜਾਬੀ ਜਿਹੜਾ ਵਾ ਉਹ ਇਸ ਟਾਈਮ ਹਿਮਾਚਲ ਦੇ ਵਿੱਚ ਨਾ ਜਾਵੇ, ਕਿਉਂਕਿ ਉਹ ਲੋਕ ਜਿਹੜੇ ਆ ਸਾਨੂੰ ਪੰਜਾਬੀ ਲੋਕਾਂ ਨੂੰ ਮੇਰੇ ਖਿਆਲ ਨਾਲ ਬਹੁਤ ਨਫ਼ਰਤ ਦੀ ਨਜ਼ਰ ਨਾਲ ਵੇਖ ਰਹੇ ਨੇ, ਕਿਉਂਕਿ ਇਹ ਕੋਈ ਪੋਲੀਟੀਕਲ ਜਿਹੜਾ ਇਸ਼ੂ ਚੱਲ ਰਿਹਾ ਵਾ, ਜਿਹਦੇ ਬਾਰੇ ਸਾਨੂੰ ਤਾਂ ਕੋਈ ਨੌਲੇਜ ਨਹੀਂ ਸੀ, ਕਿਉਂਕਿ ਅਸੀਂ ਤਾਂ ਬਾਹਰੋਂ ਆਏ ਹਾਂ। ਅਤੇ ਇਹ ਕਰਕੇ ਸਾਡੇ ਤੋਂ ਪਹਿਲਾਂ ਵੀ ਜਿਹੜਾ ਵਾ ਕਾਫੀ ਲੋਕਾਂ ਨਾਲ ਇਹੋ ਜਿਹੇ ਹੈਪਨ ਹੋ ਚੁੱਕੇ ਆ। ਪਰ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਹਰ ਆਪਣੀ ਪੰਜਾਬੀ ਕਮਿਊਨਿਟੀ ਨੂੰ ਕਿ ਪਲੀਜ਼ ਕੋਈ ਵੀ ਬੰਦਾ ਜੇ ਹਿਮਾਚਲ ਜਾਣਾ ਚਾਹੁੰਦਾ ਤਾਂ ਉਹ ਨਾ ਜਾਵੇ। ਸਰ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਹਰ ਇੱਕ ਇਨਸਾਨ ਦੀ ਆਪੋ ਆਪਣੀ ਸੋਚ ਹੁੰਦੀ ਹੈ। ਅਸੀਂ ਵੀ ਕੰਗਣਾ ਰਣੌਤ ਦੇ ਜਿਹੜਾ ਥੱਪੜ ਵੱਜਾ ਉਹਦੀ ਵੀਡੀਓ ਵੇਖੀ ਹੈ, ਅਸੀਂ ਉਹਦੇ 'ਤੇ ਕੋਈ ਕਮੈਂਟ ਨਹੀਂ ਕੀਤਾ। ਹਰ ਇੱਕ ਇਨਸਾਨ ਦੀ ਆਪੋ ਆਪਣੀ ਸੋਚ ਹੈ, ਕਿਉਂਕਿ ਅਸੀਂ ਬਿਜ਼ਨਸਮੈਨ ਬੰਦੇ ਹਾਂ, ਅਸੀਂ ਆਪਣਾ ਪਰਿਵਾਰ ਲੈ ਕੇ ਇੱਥੇ ਬਿਜ਼ਨਸ ਕਰਨ ਆਏ ਹਾਂ, ਨਾ ਕਿ ਅਸੀਂ ਕੋਈ ਪੋਲੀਟੀਕਲ ਇਸ਼ੂ ਖੜ੍ਹਾ ਕਰਨ।
ਕਿਹਦੇ ਕਿਹਦੇ ਨਾਲ ਭਾਜੀ ਮਾਰਕੁੱਟ ਹੋਈ ਹੈ?
ਠੀਕ ਹੈ ਨਾ।
ਕੌਣ ਕੌਣ ਸੀ ਤੁਹਾਡੇ ਨਾਲ ਉਸ ਵੇਲੇ?
ਮੈਂ ਅਤੇ ਮੇਰਾ ਬ੍ਰਦਰ ਹੀ ਅਤੇ ਮੇਰੀ ਵਾਈਫ ਹੀ, ਤਿੰਨੇ ਜਾਣੇ।
ਭਾਈ, ਕਹਿੰਦੇ ਕਿ ਪੁਲਿਸ ਵਾਲਿਆਂ ਦੇ ਸਾਹਮਣੇ ਵੀ ਕੁੱਟਮਾਰ ਹੁੰਦੀ ਹੈ ਪੁਲਿਸ ਵਾਲੇ ਤੇ।
ਬਿਲਕੁਲ, ਪੁਲਿਸ ਵਾਲਿਆਂ ਦੇ ਸਾਹਮਣੇ, ਪੁਲਿਸ ਵਾਲਿਆਂ ਨੂੰ ਉਹਨਾਂ ਬੰਦਿਆਂ ਡੇਢ ਸੌ ਜਦੋਂ ਡੇਢ ਦੋ ਸੌ ਬੰਦਾ ਤਾਂ ਇੱਕਦਮ ਪੈ ਜਾਊਗਾ ਤਾਂ ਪੁਲਿਸ ਵਾਲੇ ਵੀ ਕੁਝ ਨਹੀਂ ਕਰ ਸਕੇ।
ਮੈਨੂੰ ਲੱਗਦਾ ਕਿ ਪੁਲਿਸ ਵਾਲਿਆਂ ਦੇ ਵੱਲੋਂ ਜਿਹੜੀ ਵੀਡੀਓ ਤੁਸੀਂ ਤੁਹਾਡੀ ਮਿਸੀ ਵੱਲੋਂ ਬਣਾਈ ਗਈ ਸੀ, ਉਹ ਡਿਲੀਟ ਕਰਾ ਦਿੱਤੀ ਗਈ ਸਭ ਤੋਂ ਵੱਡੀ।
ਬਿਲਕੁਲ, ਪੁਲਿਸ ਨੇ ਉਹ ਜਿਹੜੀਆਂ ਵੀਡੀਓ ਬਣਾਈਆਂ ਸੀ ਮੇਰੀ ਵਾਈਫ ਨੇ, ਉਹ ਵੀ ਡਿਲੀਟ ਕਰ ਦਿੱਤੀਆਂ ਉਸੇ ਟਾਈਮ ਹੀ।
ਠੀਕ, ਹੁਣ ਕੀ ਮੰਗ ਕੀ ਕਰਦੇ ਹੋ ਭਾਜੀ?
ਹੂੰ ਮੰਗ ਸਾਡੀ ਕੋਈ ਨਹੀਂ ਆ, ਮੰਗ ਇਹ ਆ ਕਿ ਅਸੀਂ ਇੱਥੇ ਪੰਜਾਬ 'ਚ ਰਹਿਣਾ ਚਾਹੁੰਦੇ ਹਾਂ ਅਤੇ ਪੰਜਾਬ ਛੱਡ ਕੇ ਜਾਣਾ ਨਹੀਂ ਚਾਹੁੰਦੇ। ਪਰ ਮੇਰੀ ਵਾਈਫ ਜਿਹੜੀ ਆ ਕੱਲ੍ਹ ਦੀ ਬਹੁਤ ਜ਼ਿਆਦਾ ਪੈਨਿਕ ਆ ਕਿ ਇਹੋ ਜਿਹੇ ਹਾਲਾਤਾਂ ਵਿੱਚ ਇਸ ਮੁਲਕ ਵਿੱਚ ਨਾ ਰਿਹਾ ਜਾਵੇ, ਕਿਉਂਕਿ ਉਹ ਵਾਪਸ ਜਾਣਾ ਚਾਹੁੰਦੀ ਆ। ਅਤੇ ਮੈਂ ਹੁਣ ਉਹਨੂੰ ਕੱਲ੍ਹ ਦਾ ਇਹੀ ਗੱਲ ਕਨਵਿੰਸ ਕਰ ਰਿਹਾ ਕਿ ਕੋਈ ਗੱਲ ਨਹੀਂ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੁੰਦੀ। ਉਹ ਸੋਚ ਰਹੀ ਹੈ ਕਿ ਸ਼ਾਇਦ ਸਾਡੇ ਘਰ 'ਤੇ ਉੱਤੇ ਵੀ ATTACK ਕਰਨਗੇ।
ਭਾਈ, ਲੱਗਦਾ ਕਿ ਪਹਿਲਾਂ ਵੀ ਇੱਕ ਵਿਦੇਸ਼ੀ ਕਪਲ ਆਇਆ ਸੀ?
ਬਿਲਕੁਲ, ਇਹ ਚੀਜ਼ਾਂ ਜਿਹੜੀਆਂ ਨੇ ਜਦੋਂ ਤੁਸੀਂ ਵਿਦੇਸ਼ੀ ਲੋਕਾਂ ਨਾਲ ਬਦਤਮੀਜ਼ੀ ਕਰਦੇ ਜੇ ਅਤੇ ਇਹ ਖਬਰਾਂ ਜਿਹੜੀਆਂ ਨੇ ਆਲ ਵਰਲਡ 'ਤੇ ਚੱਲਦੀਆਂ ਨੇ, ਅਤੇ ਫਿਰ ਕੋਈ ਵੀ ਟੂਰਿਜ਼ਮ ਜਿਹੜਾ ਵਾ ਉਹ ਮਤਲਬ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਸਾਡੇ ਨਾਲ ਹੋਰ ਸਪਾਨਿਸ਼ ਲੋਕ ਆਉਣਾ ਚਾਹੁੰਦੇ ਸੀ ਅਤੇ ਇਸ ਕਰਕੇ ਨਹੀਂ ਆਏ ਸੀ ਕਿ ਉਹਨਾਂ ਨੇ ਇਸ ਕੰਟਰੀ ਨੂੰ ਸੁਰੱਖਿਅਤ ਨਹੀਂ ਸਮਝਿਆ। ਅਤੇ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਇਹ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੁੰਦਾ ਚਾਹੀਦਾ ਅਤੇ ਜਿਹੜੇ ਲੋਕ ਇੱਦਾਂ ਦੇ ਕੰਮ ਕਰਦੇ ਉਹਨਾਂ 'ਤੇ ਸਖਤ ਐਕਸ਼ਨ ਲੈਣਾ ਚਾਹੀਦਾ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਬੰਦਾ ਕਿਸੇ ਟੂਰਿਸਟ ਨਾਲ ਜਿਹੜਾ ਵਾ ਉਹ ਗਲਤ ਜਿਹੜਾ ਵਾ ਮਿਸਬਿਹੇਵ ਨਾ ਕਰੇ।
ਠੀਕ ਹੈ।
Fuimos de viaje, mi cuñado, mi marido y yo.
ਅਸੀਂ ਕਹਿੰਦੇ ਮੈਂ ਅਤੇ ਮੇਰਾ ਘਰ ਵਾਲਾ ਅਤੇ ਮੇਰਾ ਦੇਰ ਘੁੰਮਣ ਵਾਸਤੇ ਗਏ ਸੀ।
Estuvimos en, primero visitando una amistad de mi cuñado en Jalandhar y después decidimos ir a Dalhousie, los tres.
Jalandhar ਪਹਿਲੋਂ ਰੁਕੇ ਸੀ, ਜਲੰਧਰ ਤੋਂ ਅਸੀਂ ਡਲਹੌਜੀ ਗਏ ਸੀ।
Es, estábamos pasando un buen día, hacía un día muy bueno, estábamos en familia los tres,
ਬਹੁਤ ਵਧੀਆ ਕਹਿੰਦੀ ਦਿਨ ਹੀ, ਅਸੀਂ ਆਪਣੀ ਫੈਮਿਲੀ ਦੇ ਵਿੱਚ ਸਾਰੇ ਸਾਰੇ ਫੈਮਿਲੀ ਦੇ ਜੀਅ ਇਕੱਠੇ ਜਾ ਰਹੇ ਸੀ।
cuando llegó una persona y empezó a insultar a, a mi cuñado.
ਜਦੋਂ ਕਹਿੰਦੀ ਇੱਕ ਬੰਦਾ ਆਇਆ ਤੇ ਮੇਰੇ ਇਹ ਜਿਹੜਾ ਮੇਰਾ ਦੇਰ ਆ, ਉਹਨੂੰ ਜਿਹੜਾ ਵਾ ਉਹ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਉਹਨੇ।
Mi marido entonces también empezó a defenderlo
ਤੇ ਮੇਰਾ ਘਰ ਵਾਲਾ ਜਿਹੜਾ ਵਾ ਉਹਨੂੰ ਅੱਗੋਂ ਡਿਫੈਂਡ ਕਰਨ ਕਰਨ ਉਹਨੇ ਕਰਨਾ ਦੀ ਕੋਸ਼ਿਸ਼ ਕੀਤੀ।
y entonces llegaron cien personas y se echaron encima de, de los dos.
ਤੇ ਜਦੋਂ ਕਿ ਉਹਨੇ ਫੋਨ ਕਰਕੇ ਘੱਟੋ ਘੱਟ ਸੌ ਬੰਦਾ ਇੱਕ ਮਿੰਟ 'ਚ ਸੱਦ ਕੇ ਸਾਡੇ ਉੱਤੇ ATTACK ਕਰ ਦਿੱਤਾ।
Yo creía que no los iba a ver más, creía que mi cuñado y mi marido habían muerto.
ਕਹਿੰਦੇ ਮੈਨੂੰ ਇੱਦਾਂ ਲੱਗਦਾ ਕਿ ਇਹ ਸਾਨੂੰ ਮਾਰ ਦੇਣਗੇ ਇੱਥੇ। ਇੰਨਾ ਇੰਨੇ ਖਤਰਨਾਕ ਤਰੀਕੇ ਨਾਲ ਉਹਨਾਂ ਨੇ ਸਾਨੂੰ ਜਿਹੜਾ ਵਾ ਉਹ ATTACK ਕੀਤਾ ਸਾਡੇ 'ਤੇ।
Era imposible verlos en esa masa de gente.
ਇੰਨਾ ਜ਼ਿਆਦਾ ਲੋਕ ਸੀ ਤੇ ਕਿਉਂਕਿ ਇਹ ਵਿੱਚ ਦਿਖ ਨਹੀਂ ਰਹੇ।
Me sentí desprotegida
ਮੈਨੂੰ ਕਹਿੰਦੀ ਐਂ ਲੱਗਦਾ ਪ੍ਰੋਟੈਕਸ਼ਨ ਤੋਂ ਇੱਥੇ ਕੋਈ ਪ੍ਰੋਟੈਕਸ਼ਨ ਨਹੀਂ ਹੈ ਇੰਡੀਆ 'ਚ,
y creía que nos iban a matar a los tres.
ਕਿ ਸਾਨੂੰ ਤਿੰਨਾਂ ਨੂੰ ਮਾਰ ਦੇਣਗੇ ਲੋਕ।
Gracias a que llegaron tres policías que fueron tres ángeles,
ਤਿੰਨ ਪੁਲਿਸ ਵਾਲੇ ਆਏ, ਉਹਨਾਂ ਦੀ ਵਜ੍ਹਾ ਕਰਕੇ ਬਚ ਗਏ ਅਸੀਂ।
empezaron con palos a darle a esa gente
ਜਾਂ ਜੇ ਉਹਨਾਂ ਨੇ ਡੰਡਿਆਂ ਨਾਲ ਉਹਨਾਂ ਨੂੰ ਪਿੱਛੇ ਕੀਤਾ
y por fin ya vi a mi cuñado y a mi marido en el suelo con sangre, toda la cabeza y todo el cuerpo.
ਤੇ ਫਿਰ ਜਿਹੜਾ ਇਹਨਾਂ ਨੂੰ ਮੈਂ ਵੇਖਿਆ ਥੱਲੇ ਡਿੱਗਿਆਂ ਨੂੰ, ਖੂਨ ਨਿਕਲ ਨਿਕਲਦਾ ਇਹਨਾਂ ਦਾ ਸਿਰਾਂ ਦੇ ਵਿੱਚ।
Me dio un ataque de ansiedad, no sabía qué hacer en ese momento.
ਕਹਿੰਦੀ ਮੈਨੂੰ ਜਿਹੜਾ ਪੈਨਿਕ ATTACK ਆ ਗਿਆ ਸੀ ਇੱਕਦਮ ਵੇਖ ਕੇ ਇੰਨਾ ਕੁਝ।
La policía nos acompañó a un cuarto y para poderlo ver, a ver qué tal estaba él.
Police ਨੇ ਸਾਨੂੰ ਪੁਲਿਸ ਸਟੇਸ਼ਨ ਖੜਿਆ ਉੱਥੇ।
Después, muy amable, un policía nos acompañó al hospital para que curarle.
ਇੱਕ ਪੁਲਿਸ ਵਾਲੇ ਨੇ ਸਾਨੂੰ ਹੌਸਪੀਟਲ ਲੈ ਕੇ ਗਿਆ ਸਾਨੂੰ ਨਾਲੇ ਬਾਅਦ ਦੇ ਵਿੱਚ।
Gracias a Dios que no pasó, no murió ni mi cuñado, ni mi marido, ni yo, ni pasó nada muy grave.
Thank you ਕਹਿੰਦੀ ਰੱਬ ਦਾ ਕਿ ਸਾਡੀ ਜਾਨ ਬਚ ਗਈ ਹੈ, ਮੇਰੇ ਘਰ ਵਾਲੇ ਦੀ, ਮੇਰੇ ਦੇਰ ਦੀ, ਜਿਹੜੇ ਜਿੱਦਾਂ ਉਹਨਾਂ ਨੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ।
Y estamos los tres vivos.
ਤੇ ਅਸੀਂ ਤਿੰਨੇ ਇਸ ਟਾਈਮ ਜ਼ਿੰਦਗੀ ਦੇ ਵਿੱਚ ਆਪਣੀ 'ਚ।
Lo único que digo es que no vaya ninguna persona eh, extranjera a Himachal porque es muy peligroso para cualquier persona.
ਕੋਈ ਵੀ ਬੰਦਾ ਜਿਹੜਾ ਵਾ ਹਿਮਾਚਲ 'ਚ ਨਾ ਜਾਵੇ, ਕਿਉਂਕਿ ਬਹੁਤ ਖਤਰਨਾਕ ਆ। ਜਿਹੜਾ ਕੋਈ ਬੰਦਾ ਬਾਹਰੋਂ ਘੁੰਮਣ ਆਉਂਦਾ ਜਾਂ ਘੁੰਮਣਾ ਜਾਣਾ ਘੁੰਮਣ ਜਾਣਾ ਚਾਹੁੰਦਾ ਕੋਈ ਪੰਜਾਬੀ ਹਿਮਾਚਲ ਦੇ ਵਿੱਚ, ਪਲੀਜ਼ ਆਪ ਧਿਆਨ ਨਾਲ ਜਾਇਓ ਕਿ ਜਾਂ ਕੋਈ ਬੰਦਾ ਜੇ ਫੋਰਨਰ ਆਉਂਦਾ, ਉਹ ਵੀ ਨਾ ਜਾਏ ਉੱਥੇ। ਕਾਰੋਬਾਰ ਦੇ ਅਕੋਰਡਿੰਗ ਅਸੀਂ ਸਟਾਰਟ ਕਰ ਕਰਨ ਵਾਸਤੇ ਸਾਡੀ ਫਸਟ ਮੀਟਿੰਗ ਜਿਹੜੀ ਆ ਕੱਲ੍ਹ ਸੌ ਬੰਦੇ ਦੀ ਅਸੀਂ ਪਹਿਲੀ ਇਨਵੀਟੇਸ਼ਨ ਹੀ ਸਾਡਾ ਕਿ ਕਾਫੀ ਹੋਰ ਸਟੇਟ ਤੋਂ ਵੀ ਲੋਕ ਆਉਣੇ ਆ। ਹਿਜਾਤ ਹੋਟਲ ਅੰਮ੍ਰਿਤਸਰ ਦੇ ਵਿੱਚ ਸਾਡੀ ਜਿਹੜੀ ਮੀਟਿੰਗ ਸੀ, ਜਿਹਦੇ ਵਿੱਚ ਅਸੀਂ ਆਪਣੇ ਬਿਜ਼ਨਸ ਦੀ ਪ੍ਰੈਜੈਂਟੇਸ਼ਨ ਦੇਣੀ ਸੀ, ਜਿੱਥੇ ਅਸੀਂ ਯੰਗ ਆਪਣੀ ਜਨਰੇਸ਼ਨ ਨੂੰ ਆਪਣੇ ਫੋਨ ਤੋਂ ਕਿੱਦਾਂ ਇਨਕਮ ਜਨਰੇਟ ਕਰ ਸਕਦੇ ਆ, ਜੋ ਕਿ ਫੋਰਨਰ ਕੰਟਰੀਆਂ ਦੇ ਵਿੱਚ, ਅਮਰੀਕਾ ਦੇ ਵਿੱਚ, Canada, New Zealand, different different ਕੰਟਰੀਆਂ ਦੇ ਵਿੱਚ ਲੋਕ ਆਪਣੇ ਘਰਾਂ ਤੋਂ ਬਹਿ ਕੇ ਇਨਕਮ ਜਨਰੇਟ ਕਰ ਰਹੇ, ਜਿਨ 'ਤੇ ਆਪਣੇ ਮੁਲਕ ਛੱਡ ਕੇ ਜਾਣ ਦੀ ਲੋੜ ਨਹੀਂ ਹੈਗੀ। ਸਾਡੀ ਇਹ ਮੈਸੇਜ ਅਸੀਂ ਦੇਣ ਦੀ ਕੋਸ਼ਿਸ਼ ਕਰਨੀ ਚਾਹੁੰਦੇ ਹਾਂ। ਅਸੀਂ ਇਸੇ ਵਾਸਤੇ ਹੀ ਆਏ ਸਾਰਾ ਕੁਝ ਛੱਡ ਛਡਾ ਕੇ ਤਾਂ, ਕਿਉਂਕਿ ਬੜਾ ਔਖਾ ਹੁੰਦਾ ਆ ਆਪਣਾ ਘਰ ਬਾਰ, ਕਿਉਂਕਿ ਅਸੀਂ ਪੱਚੀ ਸਾਲ ਤੋਂ ਉੱਥੇ ਰਹਿ ਰਹੇ ਹਾਂ, ਸਾਡੇ ਬੱਚੇ ਉੱਥੇ ਪੜ੍ਹ ਰਹੇ ਆ, ਉਹਨਾਂ ਨੂੰ ਲੈ ਕੇ ਇੱਥੇ ਮੂਵ ਹੋਣਾ ਅਤੇ ਪਰ ਜੇ ਸਰਕਾਰ ਜਾਂ ਕੋਈ ਸਾਡੀ ਸਾਡਾ ਸਾਥ ਨਹੀਂ ਦਿੰਦੇ, ਹੈਲਪ ਨਹੀਂ ਕਰਦੇ, ਤਾਂ ਫਿਰ ਨੋਰਮਲ ਗੱਲ ਆ ਕਿ ਅਸੀਂ ਕਿ ਰੌਲਾ ਪਾਉਂਦੇ ਹਾਂ। ਪੰਜਾਬ ਵੀ, ਸਰਕਾਰ ਵੀ ਰੌਲਾ ਪਾਉਂਦੀ ਕਿ ਪੰਜਾਬੀਆਂ ਨੂੰ ਇੱਥੇ ਬਹੁਤ ਕੰਮ ਆ, ਬਾਹਰ ਨਾ ਜਾਓ। ਪਰ ਜੇ ਜਿਹੜੇ ਬਾਹਰ ਰਹਿੰਦੇ ਲੋਕ ਉਹ ਇੱਥੇ ਆ ਕੇ ਸੁਰੱਖਿਅਤ ਹੀ ਨਹੀਂ ਹੈ, ਤਾਂ ਫਿਰ ਕਿੱਦਾਂ ਵਾਪਸ ਆਊਗਾ ਕੋਈ?
ਔਰ ਉਹ ਤਿੰਨੋਂ ਜਾਣੇ, ਦੋ ਜੈਂਟਸ ਸੀ, ਇੱਕ ਇਹਦੀ ਦੋਵੇਂ ਭਰਾ ਤੇ ਇੱਕ ਉਹਨਾਂ ਦੀ ਇੱਕ ਦੀ ਵਾਈਫ ਸੀ, ਜਿਹੜੀ ਕਿ ਬਾਹਰਲੇ ਮੂਲ ਦੀ ਵਸਨੀਕ ਹੈ। ਔਰ ਉਹ ਘੁੰਮਣ ਫਿਰਨ ਲਈ ਗਏ, ਆਮ ਹੀ ਜਾਂਦੇ ਨੇ ਸਾਡੇ ਡਲਹੌਜ਼ੀ ਔਰ ਪਹਾੜੀਆਂ 'ਚ। ਇਸ ਵੇਲੇ ਗਰਮੀ ਹੋਈ ਹੈ ਥੱਲੇ ਤੇ ਸਾਰੇ ਉੱਧਰ ਨੂੰ ਜਾਂਦੇ ਨੇ ਪੰਜਾਬ ਦੇ ਤਕਰੀਬਨ। ਔਰ ਉੱਥੇ ਕੁਝ ਸ਼ਰਾਰਤੀ ਲੋਕਾਂ ਨੇ ਇਹਨਾਂ ਦੇ ਨਾਲ ਕੁੱਟਮਾਰ ਕੀਤੀ ਹੈ ਔਰ ਇਹਨਾਂ ਨੂੰ ਮਾੜਾ ਚੰਗਾ ਬੋਲਿਆ ਔਰ ਉਹਨਾਂ ਦੇ ਮੁਤਾਬਕ ਉਹਨਾਂ ਨੇ ਕੰਗਣਾ ਦਾ ਨਾਂ ਲੈ ਕੇ ਕਿਹਾ ਵੀ ਆਹ ਉਹਨਾਂ ਨਾਲ ਕੀਤਾ ਤੇ ਅਸੀਂ ਤੁਹਾਡੇ ਨਾਲ ਕੀਤਾ, ਜੋ ਕਿ ਬਹੁਤ ਮੰਦਭਾਗੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਮੈਂ ਮੁੱਖ ਮੰਤਰੀ ਹਿਮਾਚਲ ਤੋਂ ਮੰਗ ਕਰਦਾ ਕਿ ਇਮੀਡੀਏਟਲੀ, ਮੈਂ ਕੋਸ਼ਿਸ਼ ਵੀ ਕਰ ਰਿਹਾ ਉਹਨਾਂ ਨਾਲ ਗੱਲ ਕਰਨ ਦੀ, ਅਜੇ ਤੱਕ ਹੋਈ ਨਹੀਂ ਮੇਰੀ, ਤੇ ਮੈਂ ਉਹਨਾਂ ਨਾਲ ਇਮੀਡੀਏਟਲੀ ਗੱਲ ਕਰਕੇ ਤੇ ਉਹਨਾਂ ਤੇ ਐਕਸ਼ਨ ਲੈਣ ਔਰ ਪਰਚਾ ਦਰਜ ਕਰਕੇ ਉਹਨਾਂ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹਨਾਂ ਦਿਨਾਂ 'ਚ ਅਮੂਮਨ ਬਹੁਤ ਵੱਡੀ ਤਾਦਾਦ 'ਚ ਪੰਜਾਬੀ।
ਬੰਦੇ ਹਰ ਜਗ੍ਹਾ ਹੀ ਹੁੰਦੇ ਨੇ, ਉੱਥੇ ਵੀ ਮਾੜੇ ਬੰਦੇ ਹੈਗੇ ਨੇ, ਉੱਥੇ ਵੀ ਮਾੜੇ ਬੰਦੇ ਜਿਹੜੇ ਇਹੋ ਜਿਹੀ ਹਰਕਤ ਕੀਤੀ ਹੈ, ਕਿਉਂਕਿ ਪੰਜਾਬੀ ਤੇ ਬਹੁਤ ਜਾ ਰਹੇ ਆ, ਜੇ ਅੱਜ ਨਹੀਂ ਜਾ ਰਹੇ, ਜਦੋਂ ਦੀ ਗਰਮੀ ਉਦੋਂ ਦੀ ਜਾ ਰਹੇ, ਪਰ ਇਹੋ ਜਿਹੀ ਕੋਈ ਘਟਨਾ ਹੋਈ ਨਹੀਂ ਸੀ ਤੇ ਪਹਿਲੀ ਘਟਨਾ ਜਿਹੜੀ ਹੈ ਵਾਪਰੀ ਹੈ।
ਸੋ ਮੇਰਾ ਇਹ ਕਹਿਣ ਦਾ ਮਤਲਬ ਹੈ ਵੀ ਜਦੋਂ ਵੀ ਅਸੀਂ ਕਿਸੇ ਕੋਈ ਵੀ ਘਟਨਾ ਵਾਪਰਦੀ ਹੈ, ਸਾਨੂੰ ਸੈਕੂਲਰ ਹੋ ਕੇ ਸੋਚਣਾ ਚਾਹੀਦਾ। ਜਦੋਂ ਕਿਸੇ ਵਰਗਾਂ ਨਾਲ ਵਰਗਾਂ ਦੀ ਰਾਜਨੀਤੀ ਕਰਾਂਗੇ, ਧਰਮਾਂ ਦੀ ਰਾਜਨੀਤੀ ਕਰਾਂਗੇ, ਫਿਰ ਅਜਿਹੀਆਂ ਘਟਨਾਵਾਂ ਨੂੰ ਜਿਹੜੇ ਕੁਝ ਮਾੜੇ ਲੋਕ ਨੇ, ਜਿਹੜੇ ਮਾੜੇ ਤੰਤਰ ਨੇ, ਉਹ ਅੰਜਾਮ ਦਿੰਦੇ ਨੇ।
ਤੁਸੀਂ ਇਹ ਵੀ ਸਮਝਦੇ ਹੋ ਕਿ
ਪਰ ਉੱਥੋਂ ਦੀ ਪੁਲਿਸ ਦੇ ਵੱਲੋਂ ਉੱਥੇ
ਦੇਖੋ, ਸਿਆਸਤਦਾਨਾਂ ਨੂੰ ਬਿਲਕੁਲ ਸੋਚ ਸਮਝ ਕੇ ਬਿਆਨ ਦੇਣਾ ਚਾਹੀਦਾ।
ਕਿਉਂਕਿ ਉਹਦਾ ਸਮਾਜ ਤੇ ਬਹੁਤ ਬੁਰਾ ਅਸਰ ਕਈ ਵਾਰੀ।
ਬਿਲਕੁਲ, ਕੰਗਨਾ ਨੇ ਜੇ ਉਹਦੇ ਨਾਲ ਵਾਪਰੀ ਸੀ, ਚਲੋ ਉਹ ਇੱਕ ਉਹਦਾ ਫਰਸਟ੍ਰੇਸ਼ਨ ਸੀ, ਉਹਦੀ ਮਦਰ ਬੈਠੀ ਸੀ, ਕੋਈ ਮਾੜੀ ਚੰਗੀ ਉਹਦੀ ਗੱਲ 'ਚ ਆਈ। ਇਹੋ ਜਿਹੀਆਂ ਘਟਨਾਵਾਂ ਬੜੇ ਦੇਸ਼ 'ਚ ਬੜੇ ਮੁੱਖ ਮੰਤਰੀ ਲੈਵਲ ਦੇ ਬੰਦਿਆਂ ਨਾਲ ਵੀ ਵਾਪਰੀਆਂ ਨੇ। ਕੇਜਰੀਵਾਲ ਸਾਹਿਬ ਨਾਲ ਵਾਪਰੀ ਸੀ, ਫਿਰ ਸ਼ਰਦ ਪਵਾਰ ਜੀ ਨਾਲ ਵਾਪਰੀ ਸੀ। ਕਿੰਨੀਆਂ ਘਟਨਾਵਾਂ ਨੇ। ਬਾਦਲ ਸਾਹਿਬ ਤੇ ਵੀ ਇੱਕ ਵਾਰੀ ਜੁੱਤੀ ਸੁੱਟਤੀ ਸੀ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨੂੰ ਕਿਸੇ ਵਰਗ ਨਾਲ ਸਾਰਾ ਵਰਗ ਹੀ ਮਾੜਾ ਹੋ ਜਾਂਦਾ। ਸੋ ਉਹਨੇ ਜਦੋਂ ਬਿਆਨ ਦਿੱਤਾ, ਇੱਧਰੋਂ ਵੀ ਰਿਐਕਸ਼ਨ ਹੋਇਆ। ਉਦੋਂ ਹੀ ਮੈਂ ਕਹਿੰਦਾ ਸੀ ਕਿ ਜਿਹੜੀ ਸੈਲੀਬ੍ਰੇਸ਼ਨ ਹੁੰਦੀ ਕਿਸੇ ਗੱਲ ਦੀ, ਉਹ ਮਾੜੀ ਹੁੰਦੀ ਹੈ। ਉਹ ਮਾੜੇ ਤੰਤਰ ਨੂੰ ਆਪਾਂ ਮਤਲਬ ਚੜਾਉਂਦੇ ਆ ਤੇ ਉਹ ਫਿਰ ਇਹੋ ਜਿਹੀਆਂ ਘਟਨਾ ਦਾ ਕਿਤੇ ਨਾ ਕਿਤੇ ਇਲਜ਼ਾਮ ਨਿਕਲਦਾ।
ਪਰ ਉੱਥੋਂ ਦੀ ਪੁਲਿਸ ਵੱਲੋਂ ਕੋਈ
ਸੋ ਮੈਂ ਮੈਂ ਉਹੀ ਗੱਲ ਕਹਿਣ ਲੱਗਾ, ਉੱਥੇ ਉਹਦਾ ਉਹਦਾ ਹੀ ਅਸਰ ਜਿਹੜਾ ਵਾ ਮੁੜ ਕੇ ਉੱਥੇ ਰਿਐਕਸ਼ਨ ਹੁੰਦਾ ਹੈ, ਮਾੜੇ ਬੰਦੇ ਉੱਥੇ ਇਕੱਠੇ ਹੋਣਗੇ, ਕਿਉਂਕਿ ਸਾਰੇ ਹਿਮਾਚਲ ਨੂੰ ਮਾੜਾ ਨਹੀਂ ਕਹਿ ਸਕਦੇ। ਹਿਮਾਚਲ 'ਚ ਬਹੁਤ ਲੋਕ ਜਾ ਰਹੇ ਨੇ ਔਰ ਬਹੁਤ ਲੋਕ ਉੱਥੇ ਮਤਲਬ ਅੱਜ ਵੀ ਛੁੱਟੀਆਂ ਕੱਟ ਰਹੇ ਨੇ, ਅੱਜ ਵੀ ਲੋਕ ਉੱਥੇ ਨੇ। ਪਰ ਮੈਂ ਸਾਰਿਆਂ ਨੂੰ ਕਹੂੰ ਇਹਨੂੰ ਮੀਡੀਆ ਰਾਹੀਂ ਇਹਦੇ ਨਾਲ ਇੰਨਾ ਜੋੜ ਕੇ ਨਾ ਵੇਖਿਆ ਜਾਵੇ, ਇਹ 'ਤੇ ਸਖਤ ਐਕਸ਼ਨ ਲਿਆ ਜਾਵੇ। ਮੈਂ ਕੰਗਨਾ ਰਣੌਤ ਨੂੰ ਵੀ ਕਹੂੰਗਾ, ਉਹ ਮੈਂਬਰ ਪਾਰਲੀਮੈਂਟ ਨੇ ਹੁਣ, ਉਹ ਸਟਾਰ ਨਹੀਂਗੇ, ਉਹ ਅੱਗੇ ਆਉਣ, ਅੱਗੇ ਆ ਕੇ ਸਗੋਂ ਇਹਦੀ ਕਾਰਵਾਈ ਕਰਾਉਣ ਤਾਂ ਕਿ ਸਾਡੀਆਂ ਸਾਂਝਾਂ ਵਧਣ, ਸਾਡੀਆਂ ਘਟਣ ਨਾ। ਇਹਦੇ 'ਚ ਨਫ਼ਰਤ ਵਾਲੀ ਗੱਲ ਕੋਈ ਨਹੀਂ ਗੀ। ਇਹਦੇ 'ਚ ਪੋਲੀਟੀਕਲ ਬੰਦੇ ਨੂੰ ਇੱਕ ਪੁਲ ਦਾ, ਬ੍ਰਿਜ ਦਾ ਰੋਲ ਅਦਾ ਕਰਨਾ ਚਾਹੀਦਾ, ਨਾ ਕਿ ਉਹ ਜੇ ਉਹਨਾਂ ਸੱਟਾਂ ਲੱਗੀਆਂ ਨੇ, ਸੱਟਾਂ ਦਾ ਤੇ ਪਰਚਾ ਦਰਜ ਹੋਣਾ ਚਾਹੀਦਾ।
ਤੁਸੀਂ ਸਮਝਦੇ ਹੋ ਕਿ ਹਿਮਾਚਲ ਪੁਲਿਸ ਨੂੰ ਪੂਰੀ
ਜਾਂਚ ਦਾ ਕੰਮ ਤੇ ਬਾਅਦ ਦੀ ਗੱਲ ਹੈ, ਪਹਿਲਾਂ ਐਫ ਆਈ ਆਰ ਦਰਜ ਕਰਕੇ ਉਹਨਾਂ ਤੇ ਕਾਰਵਾਈ ਕਰਨ। ਔਰ ਜਿਹੜੇ ਬੰਦੇ ਲੋਕ ਨੇ, ਕਿਉਂਕਿ ਅਸੀਂ ਸਾਰੇ ਹਿਮਾਚਲ ਨੂੰ ਮਾੜਾ ਨਹੀਂ ਕਹਿ ਸਕਦੇ, ਹਿਮਾਚਲੀਆਂ ਨੂੰ ਮਾੜਾ ਨਹੀਂ ਕਹਿ ਸਕਦੇ। ਸਾਡੇ ਇੱਥੇ ਬਹੁਤ ਚੰਗੇ ਮੁੰਡੇ ਵੀਹ ਵੀਹ ਤੀਹ ਤੀਹ ਸਾਲ ਦੇ ਕੰਮ ਕਰਦੇ ਨੇ, ਪਰ ਜਿਹੜੇ ਮਾੜੇ ਤੰਤਰ ਨੇ ਉਹ ਉਹਨਾਂ ਨੂੰ ਪਹਿਚਾਣ ਕਰਕੇ ਉਹਨਾਂ ਨੂੰ ਸਜ਼ਾ ਦੇਣ।
ਅ, ਮੇਰਾ ਨਾਮ ਡਾਕਟਰ ਜਸਵਿੰਦਰ ਸਿੰਘ ਹੈ ਜੀ। ਮੈਂ as a hospital administrator Shrimati Parvati Devi hospital ਇੱਥੇ ਕੰਮ ਕਰਦਾ।
ਡਾਕਟਰ ਸਾਹਿਬ, ਤੁਹਾਡੇ ਕੋਲ ਇਹਨਾਂ ਦੀ ਇੱਕ ਫੈਮਿਲੀ ਆਈ ਸੀ ਜੋ ਹਿਮਾਚਲ ਦੇ ਵਿੱਚ ਕੁੱਟਮਾਰ ਹੋਈ ਸੀ, ਕੀ ਕੰਡੀਸ਼ਨ ਸੀ ਉਸ ਟਾਈਮ ਜੋ ਤੁਹਾਡੇ ਕੋਲ ਆਈ ਸੀ?
ਹਾਂ, ਇਹ ਪੇਸ਼ੈਂਟ ਕੱਲ੍ਹ ਤਕਰੀਬਨ ਸੱਟ ਦੇ ਹਾਲਾਤ ਦੇ ਵਿੱਚ ਆਇਆ ਹੈ ਕਿ ਜੋ ਜੋ ਕਿ ਜਦੋਂ ਸਾਡੇ ਕੋਲ ਆਇਆ ਤੇ ਉਦੋਂ ਇਹਦੇ ਸਿਰ ਦੇ ਵਿੱਚ ਛੇ ਤੋਂ ਸੱਤ ਤਕਰੀਬਨ ਟਾਂਕੇ ਲੱਗੇ ਹੋਏ ਨੇ ਅਤੇ ਖੱਬੀ ਬਾਂਹ ਦੇ ਉੱਤੇ ਫ੍ਰੈਕਚਰ ਹੈਗਾ। ਹੁਣ ਕੱਲ੍ਹ ਦੇ ਨਾਲੋਂ ਅਗਰ ਅੱਜ ਦੀ ਗੱਲ ਕੀਤੀ ਜਾਏ ਤਾਂ ਅੱਜ ਪੇਸ਼ੈਂਟ ਦੀ ਕੰਡੀਸ਼ਨ ਕਾਫੀ ਬੈਟਰ ਹੈ। ਪੇਸ਼ੈਂਟ ਆਪ ਬੋਲ ਕੇ ਅ, ਬੋਲ ਵੀ ਸਕਦਾ, ਗੱਲਬਾਤ ਵੀ ਕਰ ਸਕਦਾ ਹੈ। ਹੁਣ ਅਗਰ ਦੇਖਿਆ ਜਾਏ ਤਾਂ ਉਹਦੀ ਹੈਲਥ ਵਾਈਜ਼ ਅਤੇ ਦਿਮਾਗੀ ਤੌਰ 'ਤੇ ਕੰਡੀਸ਼ਨ ਦੇ ਵਿੱਚ ਕਾਫੀ ਸੁਧਾਰ ਹੈ।
ਤੇ ਕਿੰਨੇ ਜਣੇ ਫ੍ਰੈਕਚਰ ਸੀ? ਉਹਦਾ ਭਰਾ ਵੀ ਸੀ ਨਾਲ ਜੀ?
ਅ, ਦੇਖੋ, ਭਰਾ ਦੇ ਅ, ਉੱਥੇ ਸੱਟ ਲੱਗੀ ਹੈ ਜਾਂ ਕੀ ਉੱਥੇ ਹੋਇਆ ਹੈ, ਦੇਖੋ ਅਸੀਂ ਜਿਹਨੂੰ ਐਡਮਿਟ ਕੀਤਾ ਮੈਂ ਉਹਦੇ ਬਾਰੇ ਤੇ ਦੱਸ ਸਕਦਾ, ਬਟ ਭਰਾ ਦੀ ਕੰਡੀਸ਼ਨ ਬਾਰੇ ਤੇ ਮੈਨੂੰ ਨਹੀਂ ਪਤਾ, ਬਟ ਉਹ ਸੁਣਨ 'ਚ ਆਇਆ ਕਿ ਸਟੇਬਲ ਨੇ।
ਪੁਲਿਸ ਵੀ ਮੌਕੇ ਤੇ ਪਹੁੰਚੀ ਸੀ ਜੀ?
ਹਾਂ, ਜਦੋਂ ਅਸੀਂ ਪੁਲਿਸ ਨੂੰ ਇੰਟੀਮੇਟ ਕੀਤਾ ਤਾਂ ਪੁਲਿਸ ਨੇ ਇਮੀਡੀਏਟਲੀ ਆ ਕੇ ਅ, ਜੋ ਵੀ ਉਹਨਾਂ ਨੇ ਅ, ਜੋ ਲੀ- ਇੱਕ ਲੀਗਲ ਕਾਰਵਾਈ ਬਣਦੀ ਹੈ ਉਹ ਕੀਤੀ ਹੈ।
ਹੁਣ ਮਰੀਜ਼ ਦੇ ਹਾਲਾਤ ਕਿੱਦਾਂ ਦੇ ਜੀ?
ਹੁਣ ਮਰੀਜ਼ ਦੇ ਹਾਲਾਤ ਪਹਿਲਾਂ ਨਾਲੋਂ, ਜਦੋਂ ਅਸੀਂ ਪੇਸ਼ੈਂਟ ਨੂੰ ਹਸਪੀਟਲ 'ਚ ਐਡਮਿਟ ਕੀਤਾ ਉਦੋਂ ਤੇ ਹੁਣ ਦੇ ਵਿੱਚ ਲੈ ਕੇ ਬਹੁਤ ਕਾਫੀ ਸੁਧਾਰ ਹੈ।